ਹਾਂਜੀ ਬਈ, ਕੀ ਹਾਲ ਚਾਲ ਹੈ? ਹੋਰ ਠੀਕ ਠਾਕ ਹੋ ਜੀ? ਹਾਂਜੀ, ਆਪਾਂ ਫਤਿਹਗੜ੍ਹ ਦੀ ਤਿਆਰੀ ਕਰੀ ਜਾਂਦੇ ਹਾਂ ਜੀ। ਆਪਣੇ ਟਰੈਕਟਰ ਦਾ ਤਾਂ ਕੰਮ ਹੋ ਗਿਆ ਗਾ, ਥੋੜ੍ਹਾ ਬਹੁਤਾ ਹੋਇਆ ਗਾ ਤੇ ਬਾਕੀ ਰਹਿੰਦਾ ਗਾ। ਤੇ ਆਪਾਂ ਅੱਜ ਟਰਾਲਾ ਪਾ ਕੇ ਲਿਆਂਦਾ ਸੀਗਾ, ਆਪਣੇ ਫਰੈਂਡ ਲੈ ਕੇ ਗਏ ਸੀਗੇ ਟਰਾਲਾ ਤੇ ਉਹਨਾਂ ਨੂੰ ਚਾਹੀਦਾ ਸੀਗਾ, ਅੱਜ ਉੱਥੋਂ ਪਾ ਕੇ ਲਿਆਂਦਾ ਗਾ ਟਰਾਲਾ। ਤੇ ਬਾਕੀ ਤੁਹਾਨੂੰ ਡੇਲੀ ਦੀ ਡੇਲੀ ਚੈਨਲ ਤੇ ਬਲੌਗ ਮਿਲਿਆ ਕਰਨਗੇ ਜੀ।
ਇਹ ਬਾਈ ਪਤਾ ਹੀ ਆ, ਆਪਾਂ ਟਾਇਰ ਟੂਰ ਸਾਰੇ ਪਾਲੇ, ਸ਼ੋਅ ਦਾ ਕੰਮ ਵੀ ਸਾਰਾ ਹੋ ਗਿਆ ਤੇ ਕੱਲ ਤਾਰਾਂ ਤੂਰਾਂ ਦਾ ਕੰਮ ਕਰਨ ਵਾਲਾ ਸੀ, ਉਹ ਵੀ ਕਰ ਲਿਆ ਸੀ, ਝਾੜ ਦਿੰਦਾ ਸੀ।
ਹਾਂਜੀ
ਤੇ ਟਰਾਲਾ ਪਾ ਕੇ ਲਿਆਂਦਾ, ਟਰਾਲੇ ਦਾ ਬੜਾ ਬੁਰਾ ਹਾਲ ਪਿਆ। ਟਰਾਲਾ ਦਿਖਾਈ ਹੋਇਆ, ਟਰਾਲੇ ਦਾ ਖਾਸਾ ਟਾਈਮ ਹੀ ਮੁੱਕੀ ਆ। ਆ ਕੋਸਾ ਆਪਣੇ ਤੇ ਠੇਕਾ ਲੈ ਰਹੇ ਨੇ, ਕੀ ਕੀ ਸਿਸਟਮ ਬਣੂਗਾ। ਕੋਸਾ ਤਾਂ ਬੋਲਦਾ ਆ,
ਹਾਂਜੀ, ਕੀ ਹਾਲ ਚਾਲ ਆ ਦੋਸਤੋ?
ਬੋਲਦਾ ਤਾਂ ਦੋ ਲੈ ਕੋਈ ਤਾਂ ਹੱਥ ਪੈਂਦਾ ਆਪਣਾ।
ਕੋਈ ਤਾਂ ਹੱਥ ਪੈਂਦਾ। ਆਪਣੇ ਟਰਾਲੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੀ ਹੈਗਾ। ਤੁਹਾਨੂੰ ਝੋਨੇ ਧਾਨੇ ਦਾ ਤੇ ਫਿਰ ਤੁਹਾਨੂੰ ਦਿਖਾਉਣਾ ਵਧੀਆ ਤਰ੍ਹਾਂ ਬਣਾ
ਧੋਣ ਧੂਣ ਵਾਲਾ ਕੰਮ, ਪੂਰੀ ਮਿੱਟੀ ਮੁੱਟੀ ਲਿਬੜੀ ਪਈ ਆ, ਸਿਸਟਮ ਪੂਰਾ ਲੈ।
ਮਿੱਟੀ ਮਿੱਟੀ ਚੜੀ ਪਈ ਆ ਪੂਰੀ ਤਰ੍ਹਾਂ ਮੁੰਡਿਓ।
ਹਾਂ, ਬਸ ਕਰਦੇ ਆ ਹੁਣ ਡੇਲੀ ਦੀ ਡੇਲੀ ਵਲੌਗ ਆਪਣਾ ਆਇਆ ਹੀ ਕਰਨਾ ਹੁਣ ਤਾਂ।
ਟਾਇਰ ਕੱਲ੍ਹ ਪਾਤੇ ਸੀਗੇ, ਇੰਨਾ ਕੁ ਕੰਮ ਹੋਇਆ ਗਾ।
ਟਾਇਰ ਕੱਲ ਪੈ ਗਏ,
ਦੋ ਟਾਇਰ ਬਾਕੀ ਤੇ ਟਾਇਰ ਪਾਤੇ ਤੇ ਬਾਕੀ ਹੋਰ ਕੰਮ ਕਰਦੇ ਆਗੇ ਥੋੜ੍ਹੇ ਦਿਨਾਂ ਤੱਕ।
ਵੇਟ ਵੀ ਦੱਸ ਦਿੰਦੇ ਵੇਟ ਕੋ ਸਾਹਿਬ ਵੇਟ ਮਗਰਲੇ ਵੇਟ ਵੀ ਲਿਆਂਦੇ ਪਏ, ਉਹ ਵੀ ਕਸਨੇ ਆ ਹਜੇ ਆਪਾਂ।
ਹਾਂਜੀ, ਅੱਛਾ,
ਵੇਟਾਂ ਦਾ ਕੰਮ ਵੀ ਰਹਿੰਦਾ, ਥੋੜੇ ਕਲਰ ਹੋਣ ਵਾਲੇ ਆ, ਉਹ ਉਹ ਵੀ ਕੱਸ ਦੇਣੇ ਆ ਡੰਗ ਦਿਹਾੜੀ ਚ। ਬਸ ਹੁਣ ਆਪਾਂ ਨੱਤ ਦੀ ਨਿੱਤ ਵਲੌਗ ਆਇਆ। ਸਰਪੰਚ ਸਾਹਿਬ ਚੱਲਿਆ ਸਾਡੇ ਕਲਾੜੇ ਤੇ, ਕਹਿੰਦੇ ਕਲਾੜੇ ਤੇ ਜਾਣਾ ਪੈਣਾ, ਸਿਸਟਮ ਤਗੜਾ ਹੋ ਗਿਆ ਹੁਣ। ਸਰਪੰਚ ਸਾਹਿਬ ਚੱਲੇ ਆ ਗੁੜ ਲੈ ਕੇ। ਕੀ ਰੇਟ ਮਿਲਿਆ ਸਰਪੰਚ ਸਾਹਿਬ ਗੁੜ?
ਇਹ ਸੌ ਰੁਪਏ ਗੁੜ ਦਿੱਤਾ, ਸੌ।
ਸੌ ਰੁਪਈਏ।
ਹਾਂ
ਹੁਣ ਇਹ ਬਾਅਦ ਚ ਪਤਾ ਲੱਗ ਕਿ ਹੋਇਆ ਵਾ।
ਹਾਂ, ਬਾਅਦ ਚ ਪਤਾ ਲੱਗਣਾ ਵੀ ਕਿੱਦਾਂ ਦਾ ਇਹ।
ਉਧਰ ਕੋ ਸਾਹਿਬ ਟਰੈਕਟਰ ਤੋਂ ਹੀ ਨਹੀਂ ਉਤਰੇ, ਸੰਗ ਮਾਰੇ ਵੀ ਕੋ ਸਾਹਿਬ ਹੁਣ ਗੁੜ ਲੈਂਦੇ ਚੰਗੇ ਨਹੀਂ ਲੱਗਦੇ। ਸਰਪੰਚਾ ਰੋਡ ਧਿਆਨ ਨਾਲ ਕ੍ਰਾਸ ਕਰੀਏ, ਆਪਣੀ ਨਾ ਲਾਲਾ ਲਾਲਾ ਹੋ ਜੇ।
ਸੁਖਚੈਨ ਜੀ ਤੋਂ ਰਿਹਾ ਹੀ ਨਹੀਂਗਾ, ਕਹਿੰਦਾ ਹੁਣੀ ਚੈੱਕ ਚੈੱਕ ਕਰਨਾ।
ਉਹ ਸਿਸਟਮ ਹੀ ਇੱਕ ਵੀ ਨਹੀਂ ਇਹਦਾ।
ਇਹ ਆਈ ਆ ਫਿਰ ਚਾਹ ਵਾਲਾ ਤਾਂ।
ਸਿਸਟਮ ਤਕੜਾ ਕਰਤਾ।
ਇੱਕ ਬਰਫੀ ਆ ਵਿੱਚ ਇੱਕ ਨਾਲ ਪੂਰਾ ਡੱਬੇ ਵਿੱਚ
ਲੈ ਕਹਿੰਦਾ ਮੁੰਡਿਆਂ ਦਾ ਰਿਹਾ ਹੀ ਨਹੀਂਗਾ, ਸਬਰ ਹੀ ਨਹੀਂ ਹੋਇਆ। ਇਹ ਇਹ
ਆ ਲਾ ਇਹਨੂੰ ਕਰ ਗਏ ਚੈੱਕ, ਰੱਖ ਬਟੂਆ ਇੱਥੇ ਕੋਲੇ। ਲੈ ਕਰ ਚੈੱਕ ਸਵਾਦ।
ਲਓ ਜੀ, ਚੈੱਕ ਕਰਨਾ ਹੁਣ।
ਲੈ ਸਰਪੰਚ।
ਲਓ ਜੀ,
ਹੂੰ, ਵਾਕਈ ਸਵਾਦ।
ਗੁੜ ਕਹਿੰਦੇ ਵੀ ਪਾਸ ਹੋ ਗਿਆ ਮੁੰਡਿਆਂ ਵੱਲੋਂ। ਲੋਕੇਸ਼ਨ ਨੋਟ ਕਰ ਲਓ, ਮਾਣੂ ਕੇ ਗੁੜ। ਇਹ ਲਓ ਜੀ, ਇੱਕ ਨੰਬਰ ਗੁੜ ਆ ਪੂਰਾ, ਸੌ ਰੁਪਏ ਕਿਲੋ ਮਿਲਿਆ ਕਹਿੰਦੇ। ਲੋ ਵੀ ਮੁੰਡੇ ਮਿਡ ਡੇ ਮੀਲ ਲੈਣ ਲਈ ਤਿਆਰ ਆ ਪੂਰੇ। ਕੋਚ ਸਾਹਿਬ ਹੁਣੀ ਕਹਿੰਦੇ ਜੰਬੋ ਬਰਗਰ ਕਰਾ ਦੇ ਅੱਜ।
ਰੈਡੀ ਖੜੇ ਆ ਜਮਾ।
ਆ ਸਰਪੰਚ ਸਾਹਿਬ ਹੱਥ ਧੋ ਕੇ ਆਏ ਆ।
ਹਾਂ,
ਠੀਕ ਆ ਸਰਪੰਚਾ, ਸਰਪੰਚ ਸਾਹਿਬ ਨੇ ਦੱਸਤਾ ਸੀ ਮਾਇਓਨੇਸ ਨਹੀਂ ਖਾਣੀ ਚਾਹੀਦੀ।
ਜਮਾ ਓਕੇ।
ਸਰਪੰਚਾ ਕਾਹਤੋਂ?
ਹਾਂ, ਮੈਨੂੰ ਖਾਣੀ ਨਹੀਂ ਚਾਹੀਦੀ, ਬਹੁਤ ਮਾੜੀ ਹੁੰਦੀ ਹੈ ਸਰੀਰ ਲਈ।
ਬਾਹਲੀ ਮਾੜੀ ਆ, ਜ਼ਹਿਰ ਹੀ ਆ ਮੇਰੀ।
ਮੇਰੀ ਜ਼ਹਿਰ ਆ ਵੀਰੇ।
ਠੀਕ ਆ ਆ
ਪਾਣੀ ਦੇ ਵਿੱਚ ਇਹ ਫੁਰਦੀ ਨਹੀਂ ਗੀ, ਤਾਂ ਹੀ ਮੈਂ
ਤਾਂਹੀਓ ਸਰਪੰਚ ਖਾਂਦਾ ਨਹੀਂ।
ਬਸ ਠੀਕ ਆ, ਠੀਕ ਆ।
ਖਾਂਦਾ ਨਹੀਂ।
ਆ ਫੁੱਲ ਵਾਲੇ ਪੁਲ ਤੇ ਮੁੰਡੇ ਖੜੇ ਆ। ਟਰੈਕਟਰ ਟਰਾਲੇ ਦਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਹਜੇ ਆਪਣੀ ਟੇਪ ਟੂਬ ਕਰਾਉਣ ਵਾਲੀ ਰਹਿੰਦੀ ਆ ਤੇ ਇਹਦਾ ਬੰਪਰ ਵੀ ਚੇਂਜ ਕਰਨਾ, ਘੋੜਾ ਬੰਪਰ ਲਾ ਦੇਣਾ ਆਪਾਂ।
ਉਹ ਆਪਾਂ
ਉਹ ਆਪਣਾ ਲਾਇਆ ਪਿਆ, ਉਹਦਾ ਥੋੜਾ ਜਿਹਾ ਕੰਮ ਸੀ ਸਕਰੂ ਵਗੈਰਾ ਦਾ, ਉਹ ਡਨ ਕਰਕੇ ਬਸ ਆਪਾਂ ਕੱਸ ਦੇਣਾ ਅੱਜ ਜਾਂ ਕੱਲ ਨੂੰ ਉਹ ਕੱਸ ਦੇਣਾ।
ਬਾਕੀ ਇੱਧਰ ਦਿਖਾ ਦੇ ਬਾਈਆਂ ਦੀ, ਇੱਧਰ ਆਪਣੀ ਗੱਡੀ।
ਤੇ ਆ ਫੂਡ ਹਾਊਸ ਆਪਣਾ, ਇੱਥੋਂ ਬਰਗਰ ਕਰਾਇਆ ਆਪਾਂ। ਫੂਲੇ ਵਾਲੇ ਪੁਲ ਤੇ ਖੜੇ ਆ ਚੋਬਰ ਕਹਿੰਦੇ। ਹਜੇ ਆਪਣਾ ਸਲਾਂਸਰ ਵੀ ਚੇਂਜ ਕਰਨ ਵਾਲਾ ਰਹਿੰਦਾ ਵਾ, ਜਾਲੀ ਵਾਲਾ ਪਾਉਣਾ।
ਕੰਮ ਅਜੇ ਬਹੁਤ ਪਏ ਆ, ਪੂਰਾ ਕੰਮ ਹੀ ਪਿਆ ਹੈ।
ਕੰਮ ਹਜੇ ਪੂਰਾ ਹੀ ਪਿਆ, ਇਕੱਲੇ ਹਜੇ ਟਾਇਰ ਟਾਇਰ ਇਹ ਸੀ ਮੁੰਡਿਆਂ ਨੇ ਪਹਿਲਾਂ ਪਾਤੇ ਵੀ ਕਹਿੰਦੇ ਵੀ ਪਿੰਡ 'ਚ ਥੋੜੀ ਦਹਿਸ਼ਤ ਪਾਉਣੀ ਆ ਪਹਿਲਾਂ। ਸ਼ੋ ਸ਼ੂ ਕੱਸਤੀ, ਹਜੇ ਕੰਮ ਸਾਰੇ ਹੀ ਪਿਆ, ਬਾਕੀ ਕੱਲ ਫਿਟਿੰਗ ਕਰਤੀ।
ਹਾਂ, ਬਾਕੀ ਲਾਈਟਿੰਗ ਲੂਟਿੰਗ ਦਾ ਹਜੇ ਕੰਮ ਕਰਨ ਵਾਲਾ ਪਿਆ ਸਾਰਾ ਹੀ।
ਲਾਈਟਿੰਗ ਦਾ ਕੰਮ ਰਹਿੰਦੀ ਆਪਣੀ। ਇੱਧਰਲੀ ਨਿਉਣ ਜਿਹੜੀ ਆ ਲੱਗੀ ਆ, ਇਹ ਵੀ ਖਰਾਬ ਆ, ਇਹ ਵੀ ਚੇਂਜ ਕਰਨ ਵਾਲੀ ਆ। ਸਿਸਟਮ ਅਜੇ ਰਹਿੰਦਾ ਪੂਰਾ ਹੀ। ਲੈ ਸਰਪੰਚ ਦਾ ਬਗੈਰ ਮਿਓਨੇਸ ਵਾਲਾ ਬਰਗਰ ਆ ਗਿਆ।
ਹਾਂ,
ਲੈ ਸਰਪੰਚ ਦਾ ਚੱਕ ਬਰਗਰ,
ਅੱਛਾ,
ਚੱਕ
ਖੁਸ਼ ਰਹਿ। ਲੈ ਵੀ ਚਣੇ ਆਪਣਾ ਲੈ, ਆਪਣਾ ਦਾ ਕੰਮ ਆਰ ਪਾਰ ਹੀ ਆ, ਕੋਈ ਜ਼ਹਿਰ ਜੂਰ ਨਹੀਂ ਵਹਿੰਦੇ।
ਸੌ ਚੱਕ ਸੌ ਸਿਸਟਮ।
ਲਿਆਓ ਲਿਆਓ, ਸਿਸਟਮ ਪੂਰਾ ਕਹਿੰਦੇ ਸਿਰਾ ਹੋਇਆ ਪਿਆ ਅੱਜ। ਕਹਿਣਾ ਕਹਿੰਦਾ ਸਿਰ ਖੁਰਕਦਾ, ਕਹਿੰਦਾ ਮੇਰਾ ਸਿਸਟਮ ਨਹੀਂ ਆਇਆ, ਬਾਕੀ ਸਾਰਿਆਂ ਦਾ ਆ ਗਿਆ।
ਉਹ ਆ ਗਿਆ।
ਆ ਗਿਆ। ਇਹ ਚਿਹਰੇ ਦੇ ਚਿਹਰੇ ਤੇ ਸਮਾਈਲ ਚੈੱਕ ਕਰੋ। ਇਹ ਇਹ ਆ ਕਿਉਂ ਹੱਸਦੇ ਆ ਮੁੰਡੇ ਬਰਗਰ ਵੇਖ ਕੇ।
ਹਾਂ ਹਾਂ।